Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਵੱਡਾ ਧਮਾਕਾ ਹਾਜ਼ਰ ਨੇ। ਰੱਖੜੀਆਂ ਦੀ ਭਾਰੀ ਸੇਲ ਲੱਗ ਚੁੱਕੀ ਹੈ। 790 ਵਾਲਾ ਮਾਲ ਸਿਰਫ 250 ਰੁਪਏ ਦਾ ਵਿਦ ਪਲਾਜੋ, ਜਿਹਦੀ ਸਿਲਾਈ ਹੈਗੀ 500, 600। ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
AK collection, main ਬਾਜ਼ਾਰ ਕੁਰਾਲੀ। ਭਾਰੀ ਸੇਲ ਲੱਗ ਚੁੱਕੀ ਹੈ ਰੱਖੜੀਆਂ ਕਰਕੇ। ਦੇਖੋ, 700 ਰੁਪਏ ਵਾਲਾ ਸਿਰਫ 250 ਰੁਪਏ ਦੇ ਵਿੱਚ।
700 ਵਾਲਾ ਸੂਟ ਕਰਤਾ 250, 250, 250। ਰੱਖੜੀ ਦੀ ਭਾਰੀ ਸੇਲ ਲੱਗ ਚੁੱਕੀ ਹੈ AK collection, main ਬਾਜ਼ਾਰ ਕੁਰਾਲੀ। ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਫਰਾਕ ਸੂਟ ਵੀ, palazzo ਸੂਟ ਵੀ, ਨਾਲ ਪਲਾਜ਼ੋ ਵੀ ਦਿਖਾ ਦੇ ਵੀਰ।
ਆਹ ਲਓ ਜੀ,
ਗਾਹਕਾਂ ਨੂੰ ਹੋਵੇ ਕੱਲੀ ਫਰਾਕਾਂ ਹੀ ਆ ਕਿਤੇ।
700 ਰੁਪਏ ਵਾਲਾ।
ਨਾਲ ਪਲਾਜ਼ੋ ਵੀ, 500 ਰੁਪਏ ਦੀ ਸਵਾਈ ਹੈ ਬਾਜ਼ਾਰ ਦੇ ਵਿੱਚ, ਸਿਰਫ 250 ਰੁਪਏ ਦਾ।
ਕਰੋ ਚੈੱਕ, ਵੱਖ-ਵੱਖ ਕਲਰ, 12-12 ਕਲਰ, 24-24 ਕਲਰ।
ਜਿਹੜਾ ਪਹਿਲਾਂ ਆਊਗਾ, ਉਹਨੂੰ ਪਹਿਲਾ ਕਲਰ ਮਿਲ ਜਾਣਾ। ਨਾਲ ਦੀ ਨਾਲ ਜਿਹੜਾ ਪਸੰਦ ਆਂਦਾ, ਸਕਰੀਨਸ਼ਾਟ ਚੱਕੀ ਜਾਓ, ਨਾਲ ਦੀ ਨਾਲ ਕਲਰ ਪਸੰਦ ਕਰੀ ਜਾਓ। AK collection, main ਬਾਜ਼ਾਰ ਕੁਰਾਲੀ, ਸਿਰਫ 250 ਰੁਪਏ ਮਾ ਲੱਗ ਗਈ ਸੇਲ ਪਲਾਜੋ ਸੂਟਾਂ ਦੀ। ਪ੍ਰਿੰਟਡ ਕੁੜਤੀ ਨਾਲ ਪਲਾਜੋ, ਪ੍ਰਿੰਟਡ ਕੁੜਤੀ ਨਾਲ ਪਲਾਜੋ, ਪਲਾਜੋ ਦੇ ਵਿੱਚ ਮਿਆਨੀ ਪਈ ਵੀ ਦਿਖਾ ਦਿਓ ਜੀ ਕਸਟਮਰਾਂ ਨੂੰ।
ਕਰੋ ਚੈੱਕ, ਫੁੱਲ।
ਕੋਈ 700 ਨਹੀਂ, ਕੋਈ 800 ਨਹੀਂ, ਸਿਰਫ 250 ਰੁਪਏ ਦਾ ਪਲਾਜੋ ਨਾਲ ਕੁੜਤੀ, 250, 250, 250। ਫਟਾਫਟ ਖੋਲ ਦੇ ਫਿਰ ਫਟਾਫਟ, ਵੀਡੀਓ ਲੰਬੀ ਨਹੀਂ ਕਰਨੀ, ਛੋਟੀ ਰੱਖਣੀ ਇਸ ਵਾਰ ਆਪਾਂ ਨੇ।
ਇੱਧਰ ਆ ਲਓ ਜੀ।
ਜਲਦੀ ਤੋਂ ਜਲਦੀ ਸਾਡਾ ਚੈਨਲ A DHIMAN like, comment, share, subscribe ਕਰਦੇ ਰਹੋ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਨਵੀਂ ਨਵੀਂ ਅਪਡੇਟਸ ਦੇ ਕੇ ਹਾਜ਼ਰ ਨੇ। ਸਿਰਫ 250 ਰੁਪਏ ਚ ਕੁੜਤੀ ਵਿਦ ਪਲਾਜ਼ੋ।
Colourful print.
700 ਵਾਲੀ ਕੁੜਤੀ ਪਲਾਜ਼ੋ ਸੂਟ ਕਰਤਾ ਹੈ ਸਿਰਫ 250, 250, 250। ਕੋਈ 800 ਨਹੀਂ, ਕੋਈ 900 ਨਹੀਂ, ਸਿਰਫ 250, 250, 250।
250।
ਜਲਦੀ ਤੋਂ ਜਲਦੀ ਵਿਜ਼ਿਟ ਕਰੋ, 250, 250, 250। ਫਰਾਕ ਸੂਟ ਵੀ ਕਰਤਾ 250, ਪਲਾਜ਼ੋ ਸੂਟ ਵੀ ਕਰਤਾ 250, 250, 250। ਜਲਦੀ ਤੋਂ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਲੇਟੈਸਟ ਤੋਂ ਲੇਟੈਸਟ ਡਿਜ਼ਾਈਨਿੰਗ ਦੇਖਣ ਲਈ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਕੋਈ 700 ਨਹੀਂ, ਕੋਈ 800 ਨਹੀਂ,
ਕੋਈ 900 ਨਹੀਂ, ਸਿਰਫ 250।
250, 250, 250। ਜਲਦੀ ਤੋਂ ਜਲਦੀ ਪਹੁੰਚੋ, 250-250 ਰੁਪਏ ਦੇ ਧਮਾਕੇ ਲਓ। ਪਹੁੰਚੋ AK collection, main ਬਾਜ਼ਾਰ ਕੁਰਾਲੀ, 250, 250, 250।
250।
ਪਲਾਜੋ ਸੂਟ ਨਾਲ ਇਹਦਾ ਪਲਾਜੋ ਵੀ ਦਿਖਾ ਦਿਓ, ਕਿੰਨਾ ਸੋਹਣਾ ਹੈ ਕੰਟਰਾਸਟ ਮੈਚਿੰਗ ਦੇ ਵਿੱਚ।
ਸਿਰਫ 250,
250, 250। ਰੱਖੜੀ ਦੀ ਭਾਰੀ ਸੇਲ ਲੱਗ ਚੁੱਕੀ, 250, 250।
ਡਿਜ਼ਾਈਨ ਨਾਇਰਾ ਕੱਟ ਦੇ ਵਿੱਚ 799 ਵਾਲਾ ਸਿਰਫ 299 ਦੇ ਵਿੱਚ।
799 ਵਾਲਾ ਕਰਤਾ 299 ਰੁਪਏ, 299 ਰੁਪਏ।
299 ਦੇ ਵਿੱਚ।
ਇਹਦੇ ਤਾਂ ਜੇਬਾਂ ਵੀ ਲੱਗੀ ਹੋਈ ਆ।
299 ਰੁਪਏ ਦੇ ਵਿੱਚ ਜੇਬਾਂ ਵਾਲਾ ਪਲਾਜੋ ਸੂਟ ਆ ਗਿਆ ਜੀ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਦੇ ਵਿੱਚ।
ਮੇਨ ਬਾਜ਼ਾਰ ਕੁਰਾਲੀ, welcome to AK Collection, main ਬਾਜ਼ਾਰ ਕੁਰਾਲੀ ਵਾਸਤੇ ਲੈ ਕੇ ਆ ਰਹੇ ਨੇ ਜੀ।
ਦੇ ਵਿੱਚ ਸਾਰੇ ਮਿਲਣਗੇ।
ਰੱਖੜੀਆਂ ਦਾ ਬੜਾ ਧਮਾਕਾ ਜੀ।
Lining print.
ਕਰੋ ਚੈੱਕ।
ਆ ਲੋ ਜੀ, ਬਰੀਕ ਬੂੰਦੀਆਂ ਵਾਲਾ ਸੂਟ ਆ ਗਿਆ, ਪ੍ਰਿੰਟਡ ਸੂਟ।
ਪ੍ਰਿੰਟਡ ਸੂਟ, ਵੱਖ-ਵੱਖ ਕਲਰ ਜੀ।
ਲੇਟੈਸਟ ਡਿਜ਼ਾਈਨ, ਸਿਰਫ 299, 299।
299।
ਭੈਣਾਂ ਨੂੰ ਕਿਸੇ ਨੂੰ ਕਨਫਿਊਜ਼ਨ ਨਾ ਹੋਵੇ, ਰੇਟ ਨਾਲ ਦੀ ਨਾਲ ਆਪਣੇ ਸਕਰੀਨਸ਼ਾਟ ਖਿੱਚ ਲਓ, ਨਾਲੇ ਯਾਦ ਕਰ ਲਓ, ਫੇਰ ਨਾ ਕਿਹੋ ਇੰਨਾ ਕਿਹਾ ਤਾਂ ਇੰਨਾ ਕਿਹਾ।
ਉਲਝ ਨਾ ਜਾਇਓ ਕਿਤੇ, ਦੇਖੋ ਜੀ, 200
ਉਲਝ ਨਾ ਜਾਇਓ, ਅੱਜ ਵੈਰਾਈਟੀ ਬਹੁਤ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
799 ਵਾਲਾ 299।
299, 299।
ਆ ਲਓ ਜੀ, ਪ੍ਰਿੰਟ।
ਆ ਵੀ ਦੇਖੋ ਜੀ, ਆ ਵੀ ਦੇਖੋ, ਬੜੇ ਫੁੱਲਾਂ ਵਾਲਾ
ਵੱਖ-ਵੱਖ ਕਲਰ, ਵੱਖ-ਵੱਖ ਡਿਜ਼ਾਈਨ, ਅਲਟੀਮੇਟ ਕਲਰ।
299, 299, 299।
299।
ਜਲਦੀ ਜਲਦੀ ਪਹੁੰਚੋ, AK collection, main ਬਾਜ਼ਾਰ ਕੁਰਾਲੀ।
ਆ ਲਓ ਜੀ, ਫੋਟੋ ਵਾਲੇ ਆਰਟੀਕਲ।
ਆ ਲੋ ਜੀ, ਫੋਟੋ ਵਾਲੇ ਪਲਾਜੋ ਸੂਟ ਵੀ ਆ ਚੁੱਕੇ, ਇਹਦੇ ਵਿੱਚ ਘੱਟੋ ਘੱਟ 100 ਡਿਜ਼ਾਈਨ ਮਿਲੂਗਾ, ਵਿਦ ਦੁਪੱਟੇ ਦੇ ਨਾਲ ਕੋਟਨ ਦਾ ਸੂਟ ਹੈ।
ਵਾਲਾ ਸਿਰਫ 399 ਰੁਪਏ।
399 ਰੁਪਏ ਲੱਗੀ ਸੇਲ, 399 ਰੁਪਏ ਵਿਦ ਪਲਾਜੋ, ਵਿਦ ਦੁਪੱਟਾ, ਕੰਬੋ ਸੈੱਟ ਲੱਗੀ ਆਫਰ ਸਿਰਫ 399।
ਸੈੱਟ ਪੂਰਾ। ਦੇਖੋ।
ਹਜ਼ਾਰ ਹਜ਼ਾਰ ਰੁਪਏ ਦਾ ਜਿਹੜਾ ਸੂਟ ਵਿਕ ਰਿਹਾ, ਸਿਰਫ 399, 399, 399। ਜਲਦੀ ਜਲਦੀ ਵਿਜ਼ਿਟ ਕਰੋ, AK collection, main ਬਾਜ਼ਾਰ ਕੁਰਾਲੀ, 399, 399।
399।
ਕੋਈ 900 ਨਹੀਂ, ਕੋਈ 1000 ਨਹੀਂ, ਸਿਰਫ 399, 399। ਰੇਟ ਨੋਟ ਕਰ ਲਓ, ਵੈਰਾਈਟੀ ਨੋਟ ਕਰ ਲਓ, ਡਿਜ਼ਾਈਨਿੰਗ ਬਹੁਤ ਜ਼ਿਆਦਾ ਹੈ, ਮਾਲ ਬਹੁਤ ਜ਼ਿਆਦਾ ਹੈ, ਉਲਝ ਨਾ ਜਾਵੇ ਸਾਡਾ ਕਸਟਮਰ।
ਦੇਖੋ ਜੀ,
ਨਾਲ ਦੀ ਨਾਲ ਸਕਰੀਨਸ਼ਾਟ ਖਿੱਚੀ ਜਾਇਓ ਔਰ ਨਾਲ ਦੀ ਨਾਲ ਜਿਹਨੂੰ ਕਿਸੇ ਨੂੰ ਮਾੜਾ ਮੋਟਾ ਪਸੰਦ ਆਂਦਾ, ਸਾਈਡ ਤੇ ਆਪਣਾ ਸਕਰੀਨਸ਼ਾਟ ਲੈ ਕੇ ਰੱਖੀ ਜਾਓ, ਤਾਂ ਕਿ ਕਸਟਮਰ ਨੂੰ ਆ ਕੇ ਦੁਕਾਨ ਤੇ ਦਿੱਕਤ ਨਾ ਹੋਵੇ ਤੇ ਜਲਦੀ ਜਲਦੀ ਆਪਣਾ ਪਸੰਦ ਕਰ ਸਕੇ। AK collection. ਦੁਪੱਟਾ ਚੈੱਕ ਕਰਾਓ ਬਾਊ ਜੀ ਨੂੰ, ਦੁਪੱਟਾ ਚੈੱਕ ਕਰਾਓ ਜੀ।
ਕਰੋ ਜੀ।
ਲੋ ਜੀ, ਲੋ, ਦੁਪੱਟਾ ਕਰੋ ਜੀ ਚੈੱਕ।
ਲੋ ਜੀ।
ਬਹੁਤ ਬੜਾ ਦੁਪੱਟਾ।
399।
ਪਿਓਰ ਕੋਟਨ ਦਾ ਦੁਪੱਟਾ, 399 ਵਿਦ palazzo suit.
ਉਹ ਚਿਕਨ ਵਾਲਾ ਵੀ 399 ਕਰਤਾ।
ਚਿਕਨ ਵਾਲਾ ਵੀ 399।
ਦੇਖੋ, ਸਿਰਫ
ਚਿਕਨ ਦਾ ਕੱਪੜਾ 200 ਰੁਪਏ ਮੀਟਰ ਵਿਕ ਰਿਹਾ ਜੀ ਬਾਜ਼ਾਰ 'ਚ, 200 ਰੁਪਏ ਮੀਟਰ। ਆਪਾਂ ਨੇ ਸਿਰਫ ਕਰਤਾ 399 ਰੁਪਏ ਮਾ ਵਿਦ ਪਲਾਜੋ ਸੂਟ, 399, 399। ਇਹ ਮਾਲ ਬਹੁਤ ਥੋੜਾ ਹੈ, ਜਲਦੀ ਜਲਦੀ ਲੈ ਗਿਆ ਜਿਹੜਾ ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ।
ਰੱਖੜੀ ਦੀ ਭਾਰੀ ਸੇਲ ਲੱਗ ਚੁੱਕੀ ਹੈ, 399, 399।
ਵੀ ਮਿਲ ਜੂਗੇ, ਡਾਰਕ ਮਿਲ ਜੂਗੇ, ਸਾਰੇ ਤਰ੍ਹਾਂ ਦੇ ਕਲਰ ਮਿਲ ਜੂਗੇ।
ਕਲਰ ਲਾਈਟ ਵੀ, ਡਾਰਕ ਵੀ, ਇਹ ਤੋਂ ਇਲਾਵਾ ਹੋਰ ਵੀ ਦੋ
ਇਲਾਵਾ ਹੋਰ ਵੀ ਬਹੁਤ ਹੈ। 399, ਸਿਰਫ 399।
ਜੀ ਆ ਚੁੱਕੇ ਲਖਨਵੀ suit, palazzo suit with dupatta, with palazzo, ਮਿਆਨੀ ਪਈ ਹੋਈ ਪਲਾਜੋ ਦੇ ਵਿੱਚ।
ਆ ਲੋ ਜੀ।
1590 ਵਾਲਾ ਕਿਆ ਰੇਟ ਹੈ ਬਾਊ ਜੀ?
ਪਲਾਜੋ 1590 ਵਾਲਾ ਕਿੰਨੇ ਦਾ ਕਰਤਾ ਵੀਰ, ਦੱਸੋ?
1590 ਵਾਲਾ ਕਿਆ ਰੇਟ ਹੈ?
1590 ਵਾਲਾ ਸਿਰਫ 599,
599, ਸਿਰਫ
599 ਜੀ।
ਓ ਯਾਰ, ਇੰਨਾ ਘਾਟਾ ਕਾਹਨੂੰ ਪਾਣਾ?
90 ਵਾਲਾ।
ਨਾ, ਨਾ, 599।
599।
ਕਲਰਫੁਲ ਦੇ ਵਿੱਚ ਲਾਈਟ।
ਆਜੋ, ਆਜੋ, ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। 599, 599।
ਕਰੋ ਕਲਰ ਚੈੱਕ, ਕਾਫੀ ਕਲਰ।
ਦੇਖੋ ਜੀ, ਦੇਖੋ ਕਿਆ ਸੋਹਣੇ ਕਲਰ ਆ, 599 ਰੁਪਏ।
ਸਾਰੇ ਹੀ ਮਿਲਣਗੇ ਜੀ, 599, 599।
ਆ ਲਓ ਜੀ।
ਆ ਲਓ ਜੀ, ਗੀਜ਼ਾ ਕਾਟਨ
ਦੇ ਵਿੱਚ ਕਰੋ ਚੈੱਕ। ਆ ਲਓ ਜੀ, 599।
599, 599।
ਸੇਮ ਫੋਟੋ ਵਾਲਾ ਪੀਸ।
ਸੇਮ ਫੋਟੋ ਵਾਲਾ ਪੀਸ।
ਫੋਟੋ ਵਾਲਾ ਪੀਸ, ਫੋਟੋ ਦਾ ਮਾਰ ਲਓ ਜ਼ੂਮ।
599, 599, 599।
ਕੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਜੀ ਬੜਾ ਧਮਾਕਾ।
1500 ਨਹੀਂ, ਕੋਈ 1200 ਨਹੀਂ,
ਠੀਕ ਹੈ ਜੀ, ਰੱਖੜੀਆਂ ਵਾਸਤੇ ਤੁਹਾਡੇ ਵਾਸਤੇ ਸਪੈਸ਼ਲ ਆਫਰ ਜੀ, ਬੀਬੀਆਂ ਭੈਣਾਂ ਵਾਸਤੇ ਜੀ। ਧਿਆਨ ਨਾਲ ਸਾਰੀ ਵੀਡੀਓ ਚੈੱਕ ਕਰਨੀ ਹੈ ਜੀ, ਸਕਿਪ ਨਹੀਂ ਕਰਨੀ।
ਮਾਰੋ ਆਪਣੇ ਆਪਣੇ ਸਕਰੀਨਸ਼ਾਟ ਤੇ ਲਓ।
599, ਸਿਰਫ
599, 599 ਜੀ, 599।
ਜਿਹਨੂੰ ਪਸੰਦ ਆਂਦਾ ਸਕਰੀਨਸ਼ਾਟ ਮਾਰੇ ਜਾਓ ਨਾਲ ਦੀ ਨਾਲ।
ਸਕਰੀਨਸ਼ਾਟ, ਲੁੱਟੋ ਮੇਲਾ।
ਨਾਲ ਦੀ ਨਾਲ ਸਕਰੀਨਸ਼ਾਟ ਲਿਆ ਜਾਓ, ਮਾਲ ਬਹੁਤ ਆ, ਜਲਦੀ ਤੋਂ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ।
ਰੱਖੜੀਆਂ ਦੀ ਆਫਰ, 599, 599।
ਖੋਲ ਕੇ ਦਿਖਾਓ ਜੀ, ਖੋਲ ਕੇ।
ਜੀ, ਕਰੋ ਚੈੱਕ।
599, 599।
599।
599 ਰੁਪਏ।
ਸਿਰਫ
599, 599। ਇੱਕੋ ਇੱਕ ਬਾਣੀਏ ਦੀ ਦੁਕਾਨ, 599।
ਪਿਓਰ ਕਾਟਨ ਦਾ ਦੁਪੱਟਾ ਹੋਊਗਾ ਜੀ ਨਾਲ, ਠੀਕ ਹੈ ਜੀ, ਤੇ ਨਾਲ ਦੇਵਾਂਗੇ ਤੁਹਾਨੂੰ ਆਪਾਂ।
ਪਲਾਜੋ।
ਆਹ ਲਓ ਜੀ,
ਸਿਰਫ 599,
599, 599।
ਮੇਰੀਆਂ ਭੈਣਾਂ ਕਹਿੰਦੀਆਂ ਕੋਟ ਸੈੱਟ, ਕੋਟ ਸੈੱਟ, ਆ ਲਓ ਜੀ, ਤੁਹਾਡੇ ਲਈ ਲੈ ਕੇ ਪਹੁੰਚ ਗਏ, ਹਾਜ਼ਰ ਹਾਂ।
ਕੋਟ ਸੈੱਟ ਜੀ।
ਕੋਟ ਸੈੱਟ 1250 ਵਾਲਾ, 1250 ਵਾਲਾ।
350 ਸਿਰਫ।
ਉਹ ਸਿਰਫ 350 ਰੁਪਏ।
ਕਿੰਨੇ ਦਾ ਲੱਗਣਾ?
350 ਜੀ।
350 ਰੁਪਏ।
ਆ ਲਓ ਜੀ।
ਆ ਲਓ ਜੀ।
ਕਲਰ ਡਿਜ਼ਾਈਨਿੰਗ ਅਲੱਗ ਅਲੱਗ।
350 ਰੁਪਏ ਕੋਟ ਸੈੱਟ।
350, 350। ਆ
ਲਓ ਜੀ, ਲਓ, ਦੇਖੋ ਕਿਆ ਸੋਹਣੇ ਡਿਜ਼ਾਈਨ ਹੈ। 350 ਰੁਪਏ, 350 ਰੁਪਏ।
ਡਿਜ਼ਾਈਨਿੰਗ ਕਰੋ ਚੈੱਕ, 350 ਜੀ।
ਕੋਟ ਸੈੱਟ ਦੇ ਕੋਟ ਸੈੱਟ, ਠੀਕ ਹੈ ਜੀ। ਆ ਲਓ ਜੀ, ਸਿਰਫ ਕਿੰਨੇ ਦਾ ਜੀ? 350 ਰੁਪਏ ਦਾ ਜੀ, 350 ਰੁਪਏ ਦਾ।
ਲੁੱਟੋ ਮੇਲਾ, 350 ਜੀ, 350।
ਬਾਜ਼ਾਰ 'ਚ ਵਿਕ ਰਿਹਾ 1000 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ, ਪਰ ਏਕੇ ਦੀ ਹੱਟੀ ਤੇ ਸਿਰਫ 350 ਦਾ।
ਸਿਰਫ 350 ਦਾ ਜੀ।
ਆਹ ਰੇਟ ਨਹੀਂ ਮਿਲੂਗਾ ਜਿਹੜਾ ਆਪਾਂ ਦੇ ਰਹੇ, 350, 350 ਮਾ ਕੋਟ ਸੈੱਟ।
350 ਜੀ।
ਇਹਦੀ ਬਣਵਾਈ ਵੀ 500 ਹੈ ਵੀਰ।
350, 350।
350, 350।
ਪਰ ਸਾਡੇ ਕੋਲ ਮਿਲੂਗਾ ਜੀ 350, 350।
ਪਾਰਟੀ ਵੇਅਰ ਮੇਲਾ ਲੱਗ ਚੁੱਕਿਆ ਹੈ, ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ ਕਿੰਨੇ ਦਾ? ਆ ਲੋ, ਕਰੋ ਚੈੱਕ। ਪਾਰਟੀ ਵੇਅਰ ਸੂਟਾਂ ਦਾ ਵੀ ਲੱਗ ਚੁੱਕਿਆ ਮੇਲਾ ਇਹਦੇ ਵਿੱਚ।
ਰੇਟ ਸਾਰੇ ਅਲੱਗ ਅਲੱਗ ਹੈ ਫਰੋਕ ਸੂਟ ਦੇ ਵਿੱਚ।
ਫਰੋਕ ਸੂਟ ਇਹਦੇ ਬਾਅਦ ਹੁਣ ਵਧੀਆ ਵਾਲੇ ਦਿਖਾਣੇ ਸ਼ੁਰੂ ਕਰਤੇ ਤੁਹਾਨੂੰ, ਜਿਹੜੇ
ਹੈਵੀ ਰੇਂਜਾਂ ਦੇ ਵਿੱਚ ਵਧੀਆ ਵਿੱਚ ਹੈ।
2600 ਕਿੰਨੇ ਦਾ? ਸਿਰਫ 699 ਰੁਪਏ ਦਾ।
699, 699।
699, 699।
ਉਹ ਆ ਵੀ ਫੁੱਲ ਸਾਈਜ਼ ਵੀ ਜੀ, ਫੁੱਲ।
2600 ਰੁਪਏ ਦਾ।
ਆ ਫੁੱਲ ਸਾਈਜ਼ ਵੀ।
999, 999।
999।
ਸਿਰਫ 599, 599। ਫਰਾਕ ਸੂਟ ਲੱਗ ਗਈ ਸੇਲ। ਇਹ ਫਰਾਕ ਸੂਟ ਸਾਰੇ ਅਲੱਗ-ਅਲੱਗ ਰੇਂਜਾਂ ਦੇ, ਹੈਵੀ ਵਾਲੇ ਜਿਹੜੇ ਵਧੀਆ ਬ੍ਰਾਂਡਡ ਸੂਟ ਨੇ ਸਾਰੇ, ਡਿਫਰੈਂਟ ਡਿਜ਼ਾਈਨਿੰਗ ਹੈ, ਅਲੱਗ-ਅਲੱਗ ਡਿਜ਼ਾਈਨ, ਵੱਖ-ਵੱਖ ਡਿਜ਼ਾਈਨਿੰਗ ਆ, ਸਾਰੇ ਸੇਮ ਫੋਟੋ ਵਾਲੇ ਪੀਸ, ਲੇਟੈਸਟ ਡਿਜ਼ਾਈਨਿੰਗ ਆ, ਹਟ ਕੇ ਚੀਜ਼ਾਂ, ਪਾਰਟੀ ਵੇਅਰ ਪੀਸ ਹੈ, ਇੱਕ ਨੰਬਰ ਚੀਜ਼ ਹੈ, ਵਧੀਆ ਡਿਜ਼ਾਈਨਿੰਗ ਹੈ ਜੀ, ਫੋਟੋ ਵਾਲਾ ਮਾਲ ਹੈ, ਇੰਸਟਾਗ੍ਰਾਮ ਰੀਲਾਂ ਵਾਲਾ ਪੀਸ।
ਆਹ ਦੇਖੋ ਜੀ ਫਰਾਕ
ਡਿਜ਼ਾਈਨ ਬਾਜ਼ਾਰ ਦੇ ਵਿੱਚ 1800-1800 ਰੁਪਏ ਦਾ ਵਿਕ ਰਿਹਾ, ਕਲੀਆਂ ਵਾਲਾ ਡਿਜ਼ਾਈਨ ਹੈ, ਚੁੰਟਾਂ ਪਈਆਂ ਹੋਈਆਂ, ਬ੍ਰਾਂਡਡ ਮਾਲ ਹੈ, ਚੰਗੀ ਘਰਾਂ ਦਾ ਮਾਲ ਹੈ, ਪਿਓਰ ਕਾਟਨ ਹੈ, ਜੋਧਪੁਰੀ ਪ੍ਰਿੰਟ ਹੈ, ਲੇਟੈਸਟ ਡਿਜ਼ਾਈਨ ਹੈ, ਸਿਰਫ 699 ਰੁਪਏ ਦਾ।
ਵਿਦ ਦੁਪੱਟਾ, ਵਿਦ ਪਲਾਜੋ ਹੈ।
ਵਿਦ ਦੁਪੱਟਾ, ਵਿਦ ਪਲਾਜੋ। ਚੈੱਕ ਕਰ ਲਓ ਜੀ, ਕਰੋ ਜੀ ਚੈੱਕ। ਵਿਦ ਦੁਪੱਟਾ।
699 ਸਿਰਫ।
699, 699, ਭਾਰੀ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ, AK collection, main ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ, AK collection, main ਬਾਜ਼ਾਰ ਕੁਰਾਲੀ। ਵੈਰਾਈਟੀ ਹੋਰ ਵੀ ਬਹੁਤ ਹੈ, ਮੈਂ ਵੀਡੀਓ 'ਚ ਦਿਖਾ ਨਹੀਂ ਸਕਦਾ ਤੁਹਾਨੂੰ।
ਆਹ ਵੇਖ ਲਓ, ਫੈਂਸੀ ਦੇ ਵਿੱਚ ਸਾਰਾ ਜਰੀ ਦਾ ਵਰਕ ਹੋਇਆ ਪਿਆ ਗਲੇ ਦੇ ਉੱਪਰ।
ਦੇ ਵਿੱਚ ਵਿੱਚ ਕਰਕੇ ਭੇਜਾਂਗੇ ਫੁੱਲ ਤੋਂ ਫੁੱਲ।
ਆਹ ਲਓ। ਦੁਪੱਟਾ ਦਿਖਾਓ ਇਹਦਾ ਜੀ, ਦੁਪੱਟਾ ਦਿਖਾਓ ਖੋਲ ਕੇ।
ਵੈਰਾਈਟੀ ਬਹੁਤ ਹੈ।
ਦੁਪੱਟੇ ਦੇ ਉੱਪਰ ਡਿਜੀਟਲ ਵਰਕ ਹੋਇਆ ਹੋਇਆ, ਦੇਖੋ ਜੀ।
ਦੁਪੱਟਾ।
ਗੋਲਡਨ ਲੇਅਰ ਦਾ ਕੰਮ ਹੈ ਸਾਰਾ ਹੀ।
ਲਓ ਜੀ, ਦੁਪੱਟਾ ਕਰੋ ਚੈੱਕ ਜੀ।
ਦੇਖੋ, ਗਰਲੀ ਦੁਪੱਟਾ ਔਰਗੈਂਜ਼ਾ
ਸਾਰੇ ਦੁਪੱਟਿਆਂ ਵਾਲੇ ਸੂਟ ਨੇ ਇਹ ਵਾਲੇ ਜਿਹੜੇ ਹੁਣ ਸਾਰੇ
ਆਹ ਲਓ। ਫੁੱਲੀ ਪਾਰਟੀ ਵੇਅਰ ਸੂਟ ਆ, ਵਿਆਹ ਪਾ ਕੇ ਲੰਘ ਜੇ ਨਾਲੇ।
ਆ ਲਓ ਜੀ, designer piece, latest design, AK collection, main ਬਾਜ਼ਾਰ ਕੁਰਾਲੀ। ਨਾਲ ਦੀ ਨਾਲ
ਤੁਹਾਡੇ ਵਾਸਤੇ ਲੈ ਕੇ ਆਏ ਨੇ ਆਪਾਂ ਬੜਾ ਧਮਾਕਾ ਜੀ।
ਬਲੈਕ ਕਲਰ,
ਆਹ ਦੇਖੋ ਜੀ, ਸਾਰੇ ਪਾਰਟੀ ਵੇਅਰ ਸੂਟ ਹੈ ਜੀ।
ਪਿਆਰਾ piece, latest design.
Latest design, black colour, trending colour ਜਿਹਨੂੰ ਕਹਿੰਦੇ
ਆ ਲਓ, ਸੇਮ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ, AK collection, main ਬਾਜ਼ਾਰ ਕੁਰਾਲੀ।
ਡਿਜ਼ਾਈਨ ਲਖਨਵੀ। ਫਰੰਟ ਤੇ ਵੀ ਵਰਕ, ਬੈਕ ਤੇ ਵੀ ਵਰਕ, ਪਲਾਜੋ ਤੇ ਵੀ ਵਰਕ।
ਪਲਾਜੋ ਤੇ ਵੀ ਵਰਕ ਹੈ ਯਾਰ, ਦੇਖੋ।
ਆਹ ਲਓ ਜੀ, ਪੌਂਚੇ ਵੀ ਕੱਢੇ ਪਏ ਪਲਾਜੋ ਦੇ।
ਹਾਂਜੀ, ਹਾਂਜੀ, ਚੁੰਨੀ ਵੀ ਕੱਢੀ ਵੀ ਸਾਰੀ।
ਵਾਹ ਜੀ ਵਾਹ, ਚੁੰਨੀ ਵੀ ਦੇਖੋ ਕਿਆ ਸੋਹਣੀ ਹੈ। ਚੁੰਨੀ ਦੇ ਉੱਪਰ ਵੀ ਵਰਕ ਦੇਖੋ ਕਿੰਨਾ ਸੋਹਣਾ ਆਇਆ ਪਿਆ।
ਤੱਕ ਭਾਰੀ ਸੇਲ ਲੱਗ ਚੁੱਕੀ ਹੈ, AK collection, main ਬਾਜ਼ਾਰ ਕੁਰਾਲੀ। ਇਸ ਤੋਂ ਇਲਾਵਾ ਵੀ ਘੱਟੋ ਘੱਟ 150 ਦੋ ਡਿਜ਼ਾਈਨ 1000 ਹੋਰ ਮਿਲ ਜਾਣਗੇ।
ਹੋਰ ਸੂਟਾਂ ਦੇ ਉੱਪਰ ਵੀ ਸਮਰ ਸੇਲ ਚੱਲ ਰਹੀ ਹੈ।
ਵੱਧ ਤੋਂ ਵੱਧ ਸਾਡਾ ਚੈਨਲ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਕਿ ਹਰ ਇੱਕ ਮੇਰੀ ਵੀਰ ਦਾ, ਭੈਣ ਦਾ ਫਾਇਦਾ ਹੋ ਸਕੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਸਾਡਾ ਫੋਨ ਨੰਬਰ ਨੋਟ ਕਰ ਲਓ, 9814467800, 9814467800।
ਬਾਜ਼ਾਰ ਕੁਰਾਲੀ।
ਕਿਸੇ ਨੂੰ ਵੀ ਕੋਈ ਵੀ ਪੀਸ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਮਾਰ ਲਓ ਤਾਂ ਕਿ ਮੇਰੀ ਭੈਣ ਨੂੰ ਕਿਸੇ ਨੂੰ ਵੀ ਦਿੱਕਤ ਨਾ ਹੋਵੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਤਾਂ ਕਿ ਹਰ ਇੱਕ ਮੇਰੀ ਭੈਣ ਦਾ ਫਾਇਦਾ ਹੋ ਸਕੇ, ਤੇ ਜਲਦੀ ਜਲਦੀ ਵਿਜ਼ਿਟ ਕਰੋ।